ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪੁਰਾਣੇ ਲੰਗਿਆਣੇ ਪਿੰਡ ਦੇ ਵਿੱਚ, ਜ਼ਿਲ੍ਹੇ ਮੋਗੇ ਦਾ ਮਾਣਮੱਤਾ ਨਗਰ ਪਿੰਡ ਆ ਮਿੱਤਰੋ ਲੰਗਿਆਣਾ। ਪੁਰਾਣੇ ਲੰਗਿਆਣੇ ਪਿੰਡ ਦੇ ਵਿੱਚ ਮੈਂ ਹੈਗਾ ਇਸ ਟਾਈਮ ਸਰਦਾਰ ਬਲਵੰਤ ਸਿੰਘ ਔਰ ਸਰਦਾਰ ਬਾਈ ਸਨ ਆਫ ਕੀ ਸੀ ਜੀ?
ਸਾਨੂੰ ਸੁਖਮੰਦਰ ਸਿੰਘ ਜੀ।
ਸਰਦਾਰ ਸੁਖਮੰਦਰ ਸਿੰਘ, ਉਹਨਾਂ ਦੇ ਘਰ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਹਾਂ। ਜਾਨਵਰ ਬਾਈ ਹੁਣਾਂ ਦੇ ਕੋਲੇ ਸ਼ੌਂਕ ਦੇ ਨਾਲ ਰੱਖੇ ਹੋਏ ਆ ਤੇ ਸ਼ੌਂਕੀਆ ਹੀ ਜਾਨਵਰ ਸਾਰੇ ਰੱਖੇ ਹੋਏ ਆ। ਉਹਨਾਂ ਜਾਨਵਰਾਂ ਦੇ ਵਿੱਚੋਂ ਇੱਕ ਤਾਂ ਜਿਹੜੀ ਸਾਹਮਣੇ ਤੁਸੀਂ ਸਕਰੀਨ ਦੇ ਉੱਤੇ ਚੱਲਦੀ ਪਈ ਝੋਟੀ ਦੇਖਦੇ ਪਏ ਆ, ਇਹ ਮਾਲਕਾਂ ਨੇ ਵਿਕਾਊ ਲਾਈ ਆ। ਇਹਦੀ ਵੀ ਆਪਾਂ ਡਿਟੇਲ ਜਾਣਾਂਗੇ। ਉਸ ਤੋਂ ਪਹਿਲਾਂ ਇੱਕ ਅੰਦਰ ਸਾਰੇ ਜਾਨਵਰ, ਉਹਨਾਂ ਬਾਰੇ ਵੀ ਗੱਲਬਾਤ ਕਰਾਂਗੇ। ਆਓ ਮਿਲਦੇ ਆ ਆਪਾਂ ਬਾਈ ਹੁਣਾਂ ਨਾਲ, ਗੱਲਬਾਤ ਕਰਕੇ ਸਾਰੀ ਜਾਣਕਾਰੀ ਲੈਂਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਜੀ?
ਠੀਕ ਹੈ, ਵਧੀਆ ਬਾਈ ਜੀ।
ਸਿਹਤਾਂ, ਘਰ ਪਰਿਵਾਰ ਜੀ?
ਹਾਂ, ਠੀਕ ਹੈ ਬਾਈ ਜੀ, ਹੋਰ ਆਪਣੇ ਠੀਕ ਠਾਕ ਸਭ ਰਾਜੀ ਖੁਸ਼ੀ?
ਚਲੋ ਸ਼ੁਕਰ, ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ। ਅੱਛਾ ਬਾਈ, ਫਿਰ ਬਲਵੰਤ ਬਾਈ, ਜਿਹੜੇ ਜਾਨਵਰ ਆਪਣੇ ਹੈ, ਕਿੰਨੇ ਚਿਰ ਤੋਂ ਜਾਨਵਰਾਂ ਦੇ ਕਿੱਤੇ ਦੇ ਵਿੱਚ ਆਏ ਹੋਏ ਆਪਾਂ, ਇਹ ਪਸ਼ੂ ਰੱਖੇ ਹੋਏ ਆ?
ਹਾਂਜੀ, ਇਹ ਤਾਂ ਬਹੁਤ ਪੁਰਾਣੇ ਆ ਜੀ, ਤਿੰਨ ਚਾਰ ਪੀੜ੍ਹੀਆਂ ਹੋ ਗਈਆਂ ਜੋ ਹੁੰਦੇ।
ਤਿੰਨ ਰੱਖੇ ਹੋਏ ਆ ਜੀ, ਠੀਕ ਹੈ।
ਹਾਂ, ਸਾਰੇ ਪਰਿਵਾਰ ਨੂੰ ਸ਼ੌਂਕ ਹੀ ਸੀਗਾ ਜੀ।
ਨਸਲਾਂ ਸਾਰੀਆਂ ਨੀਲੀ, ਮੋਹਰਾ, ਠੀਕ ਹੈ।
ਹਾਂ,
ਨੀਲੀ ਦੀ ਫਿਰ ਹੋਣੀ ਲਿਆਂਦੀ ਲਿਆਂਦੀ ਕਿਤੇ?
ਇਹ ਨੀਲੀ ਰਾਵੀ ਨੂੰ ਹੋ ਗਏ ਜੀ 8-7 ਸਾਲ।
8-7 ਸਾਲ ਬਈ, ਪੁਰਾਣੀ ਮੱਝ ਹੀ ਆ ਹੈ।
ਹਾਂ, ਪੁਰਾਣੀ ਮੱਝ ਜੀ, ਦੋ ਮੱਝਾਂ ਸੀ ਪੁਰਾਣੀਆਂ ਸਾਡੇ ਕੋਲੇ, ਇੱਕ ਵੇਚਤੀ ਸੀ ਕਿ 4 ਸਾਲ ਹੋ ਗਏ ਜੀ।
ਠੀਕ ਹੈ ਜੀ, ਠੀਕ ਹੈ ਬਾਈ, ਠੀਕ ਹੈ ਜੀ। ਅੱਛਾ, ਜਿਹੜੀ ਆਹ ਝੋਟੀ,
ਹਾਂ, ਝੋਟੀ ਇਹ ਦੋ ਝੋਟੀਆਂ ਜਿਹੜੀਆਂ ਆਪਣੀ ਨੀਲੀ ਰਾਵੀ ਵਾਲੀਆਂ ਹੁਣ ਆਪਣਾ ਮਹਿ ਬਣ ਗਈ। ਉਹ ਤਾਂ ਦੂਜੇ ਸੂਏ ਝੋਟੀ ਇਹ ਆਪਣਾ ਮੁਕਤਸਰ, ਉਹ ਆਪਣਾ ਮੇਲੇ ਤੇ ਆਈ ਸੀ ਦੂਜੇ, ਹਾਂ ਮਤਲਬ ਆਪਣਾ ਦੂਜੇ ਨੰਬਰ ਤੇ ਜੀ।
ਹਾਂਜੀ, ਦੂਜੇ ਮੇਲੇ ਤੇ ਹੈ ਮੁਕਤਸਰ, ਦੂਜੇ ਨੰਬਰ ਤੇ ਮੁਕਤਸਰ ਮੇਲੇ ਤੋਂ।
ਜਿਹੜੀ, ਹਾਂ ਮੁਕਤਸਰ ਮੇਲੇ ਜੀ, ਜਿਹੜੀ ਇੱਕ ਝੋਟੀ ਵੇਚਤੀ ਉਹ ਤੀਜੇ ਨੰਬਰ ਤੇ ਆਈ ਸੀਗੀ ਜੀ।
ਠੀਕ ਹੈ ਜੀ, ਕੀ ਬਾਤ। ਹਾਂ ਠੀਕ ਹੈ ਜੀ, ਠੀਕ ਆ।
ਹਾਂ, ਯਾਨੀ ਵਧੀਆ ਸੋਹਣੇ ਪਸ਼ੂ ਸੀਗੇ ਜੀ।
ਅੱਛਾ ਬਾਈ, ਆਹ ਜਿਹੜੀ ਕਾਲੀ ਝੋਟੀ ਹੈ, ਇਹ ਵੀ ਸੂਈ ਹੋਈ ਆ ਫਿਰ?
ਇਹ ਸੂਣ ਵਾਲੀ ਜੀ 3 ਕੁ ਮਹੀਨੇ ਰਹਿ ਗਏ ਜੀ।
ਇਹ ਜੇ ਪਹਿਲਾਂ ਨਹੀਂ ਰਲੀ ਆ ਨਾਲ ਹੀ ਆਹ ਇਧਰਲੀ ਖੁਰਲੀ ਵਾਲੀ ਆ?
ਇਹ ਹੁਣ ਦੂਜੇ ਸੂਏ ਸੂਣਾ ਜੀ ਇਹਨੇ।
ਅੱਛਾ, ਇਹਨੇ ਹੁਣ ਦੂਜੇ ਸੂਏ ਸੂਣਾ, ਠੀਕ ਹੈ। ਇਹ ਕਿੰਨਾ ਕੁ ਦੁੱਧ ਦੇ ਗਈ ਸੀ ਬਾਈ ਫਿਰ?
ਹਾਂਜੀ, ਇਹਨੇ 7 ਕਿਲੋ ਡੰਗ ਦਾ ਦਿੱਤਾ ਸੀਗਾ ਜੀ।
ਵੀ 14 ਕੁ ਕਿਲੋ ਦੁੱਧ ਇਹ ਦੇ ਗਏ।
ਹਾਂ, 14 ਕਿਲੋ ਹੈ ਜੀ।
ਠੀਕ ਹੈ। ਤੇ ਇਹ ਕੱਟੀ ਉਸੇ ਦੀ ਹੋਈ ਆ ਜਿਹੜੀ ਪਹਿਲੇ ਸੂਏ?
ਹਾਂ ਹਾਂਜੀ ਹਾਂਜੀ, ਕੱਟੀ ਉਸੇ ਦੀ ਹੈ ਜੀ।
ਠੀਕ ਹੈ। ਤੇ ਆਹ ਜਿਹੜੀ ਬੱਲੀ ਮੱਝ ਆ ਨੀਲੀ ਦੀ ਆ ਜਿਹੜੀ
ਇਹ ਬੱਲੀ ਮੱਝ ਵੀ ਉਹ ਆਪਣਾ ਘਰ ਦੀ ਹੈ ਜੀ, ਆਪਣੀ ਆਪਦੀ।
ਘਰ ਦੀ ਹੋਈ ਆ, ਇਹ ਕਿੰਨਾ ਕੁ ਦੁੱਧ ਦੇ ਦਿੰਦੀ ਬਾਪੂ?
ਹਾਂ, ਇਹਨੇ 16 ਕੁ ਲੀਟਰ ਦਿੱਤਾ ਸੀਗਾ ਜੀ।
16 ਕੁ ਲੀਟਰ। ਠੀਕ ਹੈ, ਠੀਕ ਹੈ, ਠੀਕ ਹੈ। ਅੱਛਾ, ਜਾਨਵਰ ਮੰਨ ਲਾ 7-8 ਹੀ ਰੱਖੇ ਰੱਖੇ ਟੌਰੀ ਹੋਏ ਆ ਸਾਰੇ, ਹਨਾ?
ਹਾਂ, ਹੈਗੇ 10-12, ਉਧਰ ਵੀ ਝੋਟੀਆਂ ਹੈਗੀਆਂ ਚਾਰ ਖੜੀਆਂ ਉਧਰਲੇ ਪਾਸੇ।
ਉਧਰ ਪਰਾਂ ਵੀ ਮੰਨ ਲਾ ਉਹ ਸਾਰੀ ਗਿਣਤੀ ਦੇ ਵਿੱਚ ਆ।
ਹਾਂ ਹਾਂ ਸਰ,
ਇੱਕ ਗੱਲ ਆ, ਸੈਟਅਪ ਬਰਾਂਡਾ ਬਹੁਤ ਵਧੀਆ ਬਣਾਇਆ ਬਾਪੂ, ਹਨਾ? ਵੀ ਗੇਟ ਇੱਕ ਆ, ਠੰਡਾ ਰਹਿੰਦਾ ਹੋਣਾ ਇਹ।
ਹਾਂ ਠੰਡਾ ਹੀ, ਚਾਰ ਪੰਜ ਬਾਰੀਆਂ ਰੱਖਤੀਆਂ ਉੱਪਰ, ਆਪਣਾ ਕਾਨਿਆਂ ਦੀ ਛੱਤ ਪਾਤੀ, ਮੈਂ ਕਿਹਾ ਠੰਡਾ ਰਵੇ ਯਾਰ, ਪਸ਼ੂ ਨੂੰ ਹਵਾ ਹਵਾ ਲੱਗ।
ਹਾਂ, ਵੀ ਠੰਡਾ ਹਨਾ। ਹਾਂ, ਵਧੀਆ ਕੀਤਾ ਨਾ, ਟੀਨਾ ਟੂਨਾ ਨਾਲੋਂ ਆਹ ਚੀਜ਼ ਵਧੀਆ ਯਾਰ।
ਹਾਂਜੀ,
ਹੂੰ। ਅੱਛਾ, ਜਿਹੜੀ ਆਪਾਂ ਝੋਟੀ ਵੇਚਣੀ ਆ ਬਾਈ, ਆਹ ਜਿਹੜੀ, ਇਹ ਕਿੰਨਵਾਂ ਸੂਆ ਸੂੰਦੀ ਐ ਐਤਕੀ?
ਇਹ ਦੂਜੇ ਸੂਏ ਸੂ ਰਹੀ ਹੈ ਜੀ।
ਦੂਜੇ ਸੂਏ ਸੂਣਾ ਆਏ ਨੇ ਹੈ।
ਹਾਂਜੀ,
ਅੱਛਾ, ਦਿਨ ਕਿੰਨੇ ਪਏ ਜਾਂਦੇ ਹਜੇ?
ਦਿਨ ਹਫਤਾ ਪਿਆ ਜੀ।
ਹਫਤਾ ਪਿਆ। ਅੱਛਾ ਬਾਈ, ਇਹਨੇ ਦੁੱਧ ਕਿੰਨਾ ਕੁ ਦੇਤਾ ਸੀ ਪਹਿਲੇ ਸੂਏ ਦੇ ਵਿੱਚ?
ਹਾਂਜੀ, ਉਦੋਂ ਇਹਨੇ 11-12
11-12 ਹੈ ਜੀ, 11-12 ਕਿਲੋ ਦੇ ਗਿਆ ਇਹ।
ਕਿਲੋ ਦਿੱਤਾ ਸੀਗਾ ਜੀ, 11-12 ਕਿਲੋ। ਹਾਂ।
ਐਸਾ ਇਹਦੇ ਕੋਈ ਟੀਕੇ ਟੂਕੇ ਦੇ ਬਾਰੇ ਜਾਣਕਾਰੀ ਹੋਊਗੀ ਆਪਾਂ ਨੂੰ ਕਿ ਨਹੀਂ ਹੋਣੀ?
ਨਹੀਂ, ਉਹ ਨਹੀਂ ਜੀ ਬਾਹਲੀ, ਮੈਂ ਤੁਹਾਨੂੰ ਕਹਿ ਰਿਹਾ ਜੀ, ਉਹ ਬੇਟੇ ਨੂੰ ਸੀ, ਬੇਟਾ ਬਾਹਰ ਨੂੰ ਚਲਿਆ ਗਿਆ ਜੀ।
ਠੀਕ ਹੈ, ਠੀਕ। ਅੱਛਾ, ਇਹ ਜਿਹੜਾ ਬਾਈ ਇੱਧਰ ਥਣ ਆ ਇੱਕ ਮੂਹਰਲਾ, ਇਹ ਛੋਟਾ ਦਿਖਾਉਂਦੀ ਹੈ, ਦੁੱਧ ਦਾ ਤਾਂ ਨਹੀਂ ਕੋਈ ਫਰਕ ਹੈਗਾ ਇਹਦੇ ਵਿੱਚ?
ਹਾਂਜੀ। ਨਹੀਂ, ਦੁੱਧ ਦਾ ਕੋਈ ਫਰਕ ਨਹੀਂ ਜੀ।
ਵੀ ਉਹਦੀ ਜਮਾਂਦਰੂ ਹੀ ਆ ਹੈ।
ਹਾਂ, ਜਮਾਂ ਵੈਸੇ ਹੀ ਹੈ ਜੀ। ਹਾਂ, ਬਾਹਰ ਉੱਠਣ ਨਾਲ ਵੀ।
ਇਹ ਕਈ ਵਾਰੀ ਪਤਾ ਕੀ ਚੀਜ਼ ਹੋ ਜਾਂਦੀ ਹੈ ਅੰਕਲ, ਜਿਵੇਂ ਆਪਣੀ ਪਹਿਲਾਂ ਝੋਟੀ ਝਾਟੀ ਸੂੰਦੀ ਆ ਨਾ, ਆਪਣੇ ਇੱਕ ਪਾਸੇ ਥਣ ਨੂੰ ਭਲ ਹੁੰਦੀ ਆ ਤੇ ਆਪਾਂ ਉਹ ਭਲ ਨੂੰ ਮਤਲਬ ਕ੍ਰਾਸ ਨਹੀਂ ਕਰਦੇ।
ਹਾਂਜੀ ਹਾਂਜੀ
ਕਈ ਬੰਦਾ ਵੀ ਜੇ ਤਾਂ ਪੱਧਰਾ ਕਰਨਾ ਹੋਵੇ ਨਾ ਲੇਵਾ ਪਹਿਲਣ ਪਸ਼ੂ ਨੂੰ, ਜਿਵੇਂ ਗਾਂਹ ਵੀ ਕੋਈ ਝੋਟੀ ਸੂਵੇ, ਜੇ ਭਲ ਇੱਕ ਥਣ ਤੇ ਰੱਖਦੀ ਹੈ ਤਾਂ ਉਹ ਲਵਾ ਦਿਓ, ਉਹਦੇ ਨਾਲ ਫਿਰ ਥਣ ਆ ਜਿਹੜਾ ਉਹ ਮਤਲਬ ਦੂਜਾ ਭਾਰਾ ਹੋ ਜਾਂਦਾ ਤੇ ਇੱਕ ਛੋਟਾ ਰਹਿ ਜਾਂਦਾ।
ਹਾਂ ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ, ਹੋ ਸਕਦਾ ਇਸ ਤਰ੍ਹਾਂ ਗੱਲ ਹੋਈ।
ਠੀਕ ਹੈ। ਇਹਦੇ ਐਤਕੀ ਨਾ ਬਾਈ ਦੁੱਧ ਦੇ ਦੂਗੀ 13-14 ਕਿਲੋ ਹਨਾ, ਤੁਰਨ ਨਾ ਦੇ ਦੂਗੀ।
ਹਾਂ ਹਾਂਜੀ, ਐਂ ਤੇ ਆਰਾਮ ਨਾਲ ਹੀ ਦੇ ਦੂ ਜੀ 13-14 ਕਿੱਲੋ।
ਬਰੀਕੀ ਬਰੂਕੀ ਝੋਟੀ ਦੇ ਵਿੱਚ ਬਹੁਤ ਚੰਗੀ ਆ।
ਹਾਂ, 13-14 ਕਿਲੋ ਆਰਾਮ ਨਾਲ ਦੇ ਦੂ।
ਹਾਂ, ਇਹ ਇੱਕ ਸਿੰਗ ਥੋੜਾ ਜਿਹਾ ਰੈਲਾ ਕਰ ਗਈ ਤੇ ਇੱਕ ਬਹੁਤ ਸੋਹਣਾ ਸਿੰਗ ਹੈ ਹਨਾ।
ਆ ਥੋੜਾ। ਹਾਂਜੀ ਹਾਂਜੀ।
ਹਾਂ ਠੀਕ ਆ ਬਾਈ। ਦੂਜਾ ਸੂਆ ਸੂੰਦੀ ਆ। ਇਹ ਉਮਰ ਕਿੰਨੀ ਦੀ ਹੋ ਗਈ ਹੋਊਗੀ ਬਾਈ?
ਹਾਂ, ਦੂਜੇ ਸੂਏ ਸੂੰਦੀ ਹੈ ਜੀ।
ਉਮਰ ਕਿੰਨੀ ਦੀ ਹੋ ਗਈ ਹੋਊਗੀ?
ਉਮਰ ਇਹਦੀ 4 ਸਾਲ ਦੀ ਹੋਊ ਜੀ।
ਅੱਛਾ, ਫਿਰ ਤਾਂ ਛੋਟੀ ਉਮਰ ਹੀ ਆ, ਮੰਨ ਲਾ ਵੀ ਛੇਗੀ ਹੋਈ ਨਹੀਂ ਹੋਣੀ ਅਜੇ ਹਨਾ ਛਿੱਗੀ ਦਾ।
ਹਾਂ, ਛੋਟੀ ਉਮਰ ਹੈ। ਮੈਨੂੰ ਇੰਨਾ ਨਹੀਂ ਪਤਾ ਜੀ ਛੱਗੀ ਬਾਰੇ ਕੀ। ਹਾਂ
ਹਾਂ, ਫਿਰ ਜਿਵੇਂ 4 ਸਾਲਾਂ ਤੇ 6 ਦੰਦ ਦੀ ਹੋਈ ਹੋਊਗੀ। ਬੰਨਦੇ ਬਾਈ ਇੱਥੇ ਬਸ।
ਹਾਂਜੀ।
ਅੱਛਾ, ਇਹਨੇ ਪਹਿਲੇ ਸੂਏ ਕੱਟਾ ਦਿੱਤਾ ਸੀ ਕਿ ਕੱਟੀ ਬਾਈ?
ਇਹਨੇ ਕੱਟੀ ਦਿੱਤੀ ਸੀਗੀ ਜੀ।
ਅੱਛਾ, ਉਹ ਹੈਗੀ ਕੱਟੀ ਇਹਦੀ?
ਹਾਂ, ਉਹ ਹੈਗੀ ਹੈ ਜੀ।
ਅੱਛਾ ਠੀਕ ਆ, ਠੀਕ। ਐਤਕੀ ਫਿਰ ਇਹ ਸਾਹਣ ਤੋਂ ਕ੍ਰਾਸ ਕਰਾਈ ਕਿ ਟੀਕਾ ਟੂਕਾ ਭਰਾਤਾ?
ਇਹ ਟੀਕਾ ਹੀ ਭਰਾਇਆ ਸੀਗਾ ਜੀ।
ਠੀਕ ਆ, ਉਹਦਾ ਵੀ ਨਹੀਂ ਕੋਈ ਜਾਣਕਾਰੀ ਵੀ ਟੀਕਾ ਕਿਹੜਾ ਹਾਂ, ਮਾੜਾ ਜਿਹਾ ਨਾ ਰਿਕਾਰਡ ਡੱਬੇ 'ਚ ਪਾ ਕੇ ਟੀਕਾ ਗਾਂਹ ਵਾਸਤੇ, ਜਿਵੇਂ ਟੀਕਾ ਟੂਕਾ ਭਰਾਉਣੇ, ਇੱਥੇ ਡੱਬਾ ਲਾ ਲਓ, ਉਹਦੇ ਵਿੱਚ ਸਾਂਭ ਕੇ ਰੱਖਤਾ ਬਾਈ।
ਉਹ ਚੰਗੀ ਨਸਲ ਦਾ ਭਰਾਇਆ ਸੀ ਕਹਿ ਕੇ ਮੈਂ, ਵੈਸੇ ਜੀ ਮੈਂ ਉਹਦਾ ਚੇਤਾ ਭੁੱਲ ਗਿਆ ਜੀ। ਤਾਂ ਠੀਕ ਹੈ ਜੀ ਤੁਹਾਡੀ ਗੱਲ। ਹਾਂ, ਹਾਂਜੀ,
ਮੰਨ ਲਓ ਵੈਸੇ ਤਾਂ ਡਾਕਟਰ ਵੀ ਸਾਂਭਦੇ ਹੁੰਦੇ ਆ, ਪਰ ਫਿਰ ਵੀ ਤੁਸੀਂ ਵੀ ਇਹਦਾ ਫਿਰ ਬਾਈ ਹੁਣ ਆਪਾਂ ਰੇਟ ਕੀ ਕਰਾਂਗੇ ਤੈਅ ਜੀ?
ਤਾਂ ਠੀਕ ਹੈ ਜੀ। ਇਹਦਾ ਰੇਟ ਹੈਗਾ ਜੀ 1,30,000।
1,30,000 ਰੁਪਇਆ ਰੇਟ ਆ, ਮਾਣ ਤਾਨ ਕਰ ਦਿਆਂਗੇ ਇਹਦੇ ਵਿੱਚ ਆਪਾਂ।
ਮਾਨਤਾਨ ਕਰ ਦਿਆਂਗੇ, ਚਲੋ ਕੋਈ ਨਹੀਂ ਥੋੜ੍ਹਾ।
ਠੀਕ ਹੈ ਬਾਈ। ਆਪਣਾ ਨੰਬਰ ਕਿੰਨਾ ਸੀਗਾ?
ਨੰਬਰ ਮੇਰਾ 98551 ਜੀ
98551 65402, 98551 65400।
65402 ਜੀ। ਹਾਂਜੀ, 65402 ਜੀ।
ਅੱਛਾ, ਇਹ ਤਾਂ ਹੋ ਗਏ ਆਪਣੇ ਜਾਨਵਰ। ਇੱਕ ਵਾਰ ਵੀ ਆਪਣੇ ਕੋਲੇ ਸਪਰੇਅ ਵਾਲਾ ਪੰਪ ਵੀ ਵਿਕਾਊ ਦੱਸਦੇ ਸੀ ਤੁਸੀਂ, ਉਹ ਕਿਹੜਾ ਵਾ, ਕਿੰਨੇ ਲੀਟਰ ਵਾਲਾ ਵਾ ਜੀ?
ਹਾਂਜੀ। ਹਾਂ, ਹੈਗਾ ਜੀ। ਉਹ ਹੈਗਾ ਜੀ ਆਪਣਾ 2000 ਲੀਟਰ ਵਾਲਾ ਜੀ, ਵੱਡਾ ਪੰਪ ਆ ਜੀ।
2000 ਲੀਟਰ ਵੱਡਾ ਪੰਪ ਆ 2000 ਲੀਟਰ ਵਾਲਾ।
ਹਾਂਜੀ, ਉਹ
ਅੱਛਾ, ਤੇ ਉਹ ਕਿੰਨੇ ਕੁ ਸਾਲ ਹੋ ਗਏ ਤੁਹਾਡੇ ਕੋਲੇ ਬਣੇ ਨੂੰ?
ਸਾਡੇ ਕੋਲ ਹੋ ਗਏ ਜੀ ਆਪਣਾ 3-4 ਸਾਲ ਹੋ ਗਏ ਜੀ।
3-4 ਸਾਲ। ਵੀ ਚੱਲਦਾ ਚੁਲਦਾ ਓਕੇ ਜਮਾਂ, ਸਾਂਭ ਸਾਂਭ ਕੇ ਰੱਖਿਆ ਹੋਇਆ ਪੂਰਾ।
ਹਾਂ, ਚੱਲਦਾ ਬਹੁਤ ਵਧੀਆ ਜੀ। ਹਾਂ, ਬਹੁਤ ਵਧੀਆ ਜੀ। ਅੰਦਰ ਘਲਿਆਰ ਦਿੰਦੇ ਆਪਦੀ ਆਪਦੀ ਅਸੀਂ, ਮਤਲਬ ਉਹ ਵੀ ਆਪਣਾ ਸਪਰੇਅ ਕਰਦੀ।
ਆਪਾਂ ਕਿੰਨੀ ਕੁ ਵਾਹੀ ਦੀ ਕਰਦੇ ਸਪਰੇਅ ਹੁੰਦੇ ਤੇ?
ਆਪਾਂ ਕਰਦੇ ਜੀ ਆਪਣਾ 20-25 ਕਿੱਲੇ ਜੀ।
20-25 ਕਿੱਲੇ ਤੇ ਚੱਲਿਆ ਹੋਇਆ।
ਹਾਂਜੀ
ਠੀਕ ਆ ਬਾਈ, ਠੀਕ ਆ। ਅੱਛਾ, ਉਹ ਵੇਚਣਾ ਵਾ ਹੁਣ ਆਪਾਂ ਤੇ ਉਹ ਕਿੰਨੇ ਦਾ ਦੇ ਦਿਆਂਗੇ ਆਪਾਂ?
ਹਾਂਜੀ। ਉਹ ਆਪਾਂ 75,000 ਦਾ ਜੀ।
75,000 ਦਾ ਦੇ ਦਿਆਂਗੇ।
ਹਾਂਜੀ।
ਠੀਕ ਆ। ਤੇ ਉਹਦੀ ਪਾਈਪ ਦਾ ਕੋਈ ਆਈਡੀਆ ਹੋਊਗਾ ਕਿੰਨੇ ਫੁੱਟੀ ਹੋਊਗੀ ਨਾਲ ਉਹਦੇ?
ਪੈਪ ਉਹਦੀ ਕਿੱਲਿਆਂ ਦੇ ਹਿਸਾਬ ਨਾਲ ਜੀ ਹੋਊਗੀ 4.5 ਕਿੱਲਿਆਂ ਦੀ ਲੰਮੀ।
4.5 ਕਿੱਲਿਆਂ ਦੀ ਪਾਈਪ ਹੈਗੀ ਆ ਲੰਮੀ, 4.5 ਕਿੱਲਿਆਂ ਦੀ ਲੰਮੀ ਪਾਈਪ ਆ ਮਿੱਤਰੋ।
ਹਾਂਜੀ, 4.5 ਕਿੱਲਿਆਂ ਦੀ ਲੰਮੀ ਜੀ।
ਤੇ 2000 ਲੀਟਰ ਦਾ ਜਿਹੜਾ ਉਹ ਬਣਿਆ ਹੋਇਆ ਵਾ। ਦੋ ਮਤਲਬ 20-25 ਕਿੱਲਿਆਂ ਦੀ ਬਾਈ ਹੁਣਾਂ ਨੇ ਸਪਰੇਅ ਕੀਤੀ ਆ। ਪੰਪ ਵਿਕਾਊ ਆ, ਜੇ ਕਿਸੇ ਭਰਾ ਨੂੰ ਚਾਹੀਦਾ ਤੇ ਤੁਸੀਂ ਗੱਲਬਾਤ ਕਰ ਲਿਆ ਜੇ। ਨੰਬਰ ਮੈਂ ਸਕਰੀਨ ਦੇ ਉੱਤੇ ਲਾਇਆ ਵੀ ਹੋਇਆ, ਉਸ ਨੰਬਰ ਤੇ ਗੱਲਬਾਤ ਕਰ ਲਿਆ ਜੇ। ਮਤਲਬ ਪੰਪ ਆ ਜਿਹੜਾ 3-4 ਸਾਲ ਹੀ ਚੱਲਿਆ, ਕੋਈ ਬਾਹਲਾ ਨਹੀਂ ਚੱਲਿਆ ਹੋਇਆ। ਤੇ ਇੱਕ ਇਹ ਜਾਨਵਰ ਸੀ ਜਿਹੜੀ ਮੈਂਹ ਵਿਕਾਊ ਸੀ, ਦੂਜੇ ਜਾਨਵਰ ਤੁਹਾਨੂੰ ਮੈਂ ਸ਼ੌਂਕੀਆ ਤੌਰ ਤੇ ਵਿਖਾਤੇ ਵੈਸੇ। ਤੇ ਸੈਟਅਪ ਬਾਈ ਹੁਣਿਆਂ ਦਾ ਬਾਹਲਾ ਵਧੀਆ ਲੱਗਿਆ ਮੈਨੂੰ, ਕਿਉਂਕਿ ਨਿੱਕਾ ਜਿਹਾ ਗੇਟ ਰੱਖਿਆ ਹੋਇਆ, ਚਾਰੇ ਪਾਸਿਆਂ ਤੋਂ ਕਵਰ ਆ, ਜਾਲੀ ਵਾਲੀਆਂ ਬਾਰੀਆਂ ਲਾਈਆਂ ਹੋਈਆਂ ਤਾਂ ਕਿ ਜਿਹੜੀ ਹਵਾ ਵਾ, ਜਿਹੜਾ ਬੁੱਲਾ ਵਾ ਹਵਾ ਦਾ, ਉਹ ਪਸ਼ੂਆਂ ਨੂੰ ਲੱਗਦਾ ਰਹਿੰਦਾ। ਤੇ ਗੱਲਬਾਤ ਲਈ ਨੰਬਰ ਲੈ ਕੇ ਦਿੱਤਾ, ਸਕਰੀਨ ਦੇ ਉੱਤੇ ਵੀ ਲਾਇਆ ਹੋਇਆ ਵਾ। ਅੱਜ ਮੈਂ ਲੰਗੇਆਣੇ ਪਿੰਡ ਦੇ ਵਿੱਚ ਮੌਜੂਦ ਸੀਗਾ, ਪੁਰਾਣੇ ਲੰਗੇਆਣੇ ਦੇ ਵਿੱਚ, ਤੇ ਬਾਈ ਬਲਵੰਤ ਸਿੰਘ ਦੇ ਘਰ ਦੇ ਵਿੱਚ ਮੈਂ ਮੌਜੂਦ ਸੀ, ਸਨ ਆਫ ਸੁਖਮੰਦਰ ਸਿੰਘ ਦੇ ਘਰ ਦੇ ਵਿੱਚ। ਜਾਨਵਰ ਬਾਈ ਉਹਨਾਂ ਦੇ ਸ਼ੌਂਕ ਦੇ ਨਾਲ ਰੱਖੇ ਹੋਏ ਆ ਸਾਰੇ। ਉਹਨਾਂ ਜਾਨਵਰਾਂ ਦੇ ਵਿੱਚੋਂ ਇੱਕ ਜਾਨਵਰ ਵਿਕਾਊ ਦਿਖਾਤਾ ਵਾ, ਬਾਕੀ ਸ਼ੌਂਕੀਆ ਦਿਖਾਤੇ ਆ। ਸਪਰੇਅ ਵਾਲਾ ਪੰਪ ਵਿਕਾਊ ਆ ਬਾਈ ਹੁਣਾਂ ਦਾ, ਨੰਬਰ ਸਕਰੀਨ ਦੇ ਉੱਤੇ ਲੱਗਾ ਹੋਇਆ। ਆਖਰ ਤੇ ਤੁਹਾਡੇ ਸਾਰਿਆਂ ਤੋਂ ਫਤਿਹ ਦੀ ਸਾਂਝ ਪਾਉਣੇ ਆ ਮੈਂ ਤੇ ਬਾਈ। ਸਤਿ ਸ਼੍ਰੀ ਅਕਾਲ ਜੀ ਸਰ।
ਸਤਿ ਸ੍ਰੀ ਅਕਾਲ ਜੀ।